ਨੈਸ਼ਨਲ ਸਰਵੇ 'ਚ ਕੋਈ ਆਪਣਾ ਸਰਵੇ ਨਹੀਂ ਹੈਗਾ ਕਿ ਆਪੇ ਮੂੰਹ ਮੀਆਂ ਮਿੱਠੂ ਬਣ ਗਏ ਹੋਈਏ। ਨੈਸ਼ਨਲ ਸਰਵੇ ਦੋ ਸਾਲ ਬਾਅਦ ਹੁੰਦਾ ਹੈ। ਦੋ ਹਜ਼ਾਰ ਸਤਾਰਾਂ ਚ ਆਪਾਂ ਉਨੱਤੀਵੇਂ ਨੰਬਰ ਤੇ ਸੀਗੇ ਜੀ। ਮੈਨੂੰ ਲੱਗਦਾ ਇਸ ਤੋਂ ਬਾਅਦ ਤਾਂ ਸੂਬੇ ਹੀ ਨਹੀਂ ਹੋਣੇ। ਇਹਦਾ ਮਤਲਬ ਜਿਹੜਾ ਯੂਟੀ ਜਾਟੀ ਜਿਹੜੇ ਹੈਗੇ ਨੇ, ਗੋਆ, ਦਮਨ ਦੀਵ, ਉਹਨਾਂ ਤੋਂ ਵੀ ਥੱਲੇ ਹੋਵਾਂਗੇ ਤੇ ਅੱਜ ਨੰਬਰ ਇੱਕ ਤੇ ਆ। ਸੋ ਇਹ ਅਚੀਵਮੈਂਟ ਇੱਕ ਦਿਨ ਚ ਨਹੀਂ ਹੋਈ, ਜਿਸ ਤਰ੍ਹਾਂ ਕੁਝ ਹੈਡਮਾਸਟਰ ਸਾਹਿਬ, ਪ੍ਰਿੰਸੀਪਲ ਸਾਹਿਬਾਨ ਨੇ ਬੋਲਦਿਆਂ ਦੱਸਿਆ, ਇਹਦੇ ਪਿੱਛੇ ਮਿਹਨਤ ਲੱਗੀ ਹੈ। ਸੋਨਾ ਜਿਹੜਾ ਉਹ ਸੁਨਿਆਰੇ ਦੀ ਦੁਕਾਨ ਤੇ ਪਿਆ ਬਹੁਤ ਸ਼ਾਨਦਾਰ ਲੱਗਦਾ ਹੈ, ਚਮਕਦਾ ਹੈ, ਅਲੱਗ-ਅਲੱਗ ਐਂਗਲ ਤੋਂ ਤੇ ਲਾਈਟਾਂ ਪੈਂਦੀਆਂ, ਪਰ ਉਹ ਸੋਨਾ ਕਿਹੜੀ ਕਿਹੜੀ ਭੱਠੀ ਵਿੱਚ ਦੀ ਨਿਕਲ ਕੇ ਆਇਆ, ਇਹ ਨਹੀਂ ਕੋਈ ਦੇਖਦਾ। ਸੋ ਇਹ ਜਿਹੜਾ ਭੱਠੀਆਂ ਵਿੱਚ ਦੀ ਸੋਨਾ ਕੱਢ ਕੇ ਤੁਸੀਂ ਅੱਜ ਪੰਜਾਬ ਦੇ ਮੱਥੇ ਤੇ ਚਮਕਾਇਆ, ਇਹਦੇ ਵਾਸਤੇ ਮੈਂ ਤੁਹਾਡੇ ਲਈ ਤਾੜੀ ਮਾਰਦਾ। ਤੁਸੀਂ ਨੇਸ਼ਨ ਬਿਲਡਰ ਹੋ, ਕੌਮ ਦੇ ਨਿਰਮਾਤਾ ਕਿਹਾ ਜਾਂਦਾ ਹੈ ਟੀਚਰਾਂ ਨੂੰ। ਬਹੁਤ ਵੱਡੀ ਇੱਜ਼ਤ ਦਿੱਤੀ ਜਾਂਦੀ ਹੈ ਇੱਕ ਟੀਚਰ ਨੂੰ, ਔਰ ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਉਸ ਵੇਲੇ ਹੁੰਦੀ ਹੈ ਜਦੋਂ ਉਹਦਾ ਹੱਥੀਂ ਲਾਇਆ ਹੋਇਆ ਬੂਟਾ ਫਲ ਜਾਂ ਫੁੱਲ ਦੇਣ ਲੱਗ ਜੇ। ਸੋ ਤੁਹਾਡੇ ਹੱਥੀਂ ਲਾਏ ਹੋਏ ਬੂਟੇ ਹੁਣ ਫਲ ਤੇ ਫੁੱਲ ਦਿੰਦੇ ਨੇ, ਤਾਂ ਤੁਹਾਨੂੰ ਮੇਰੇ ਖਿਆਲ 'ਚ ਤੁਸੀਂ ਵੀ ਸ਼ਾਇਦ ਸ਼ਬਦਾਂ ਦੇ ਵਿੱਚ, ਹਾਲਾਂਕਿ ਤੁਸੀਂ ਸ਼ਬਦਾਂ ਦੇ ਜਾਦੂਗਰ ਹੋ, ਪਰ ਤੁਸੀਂ ਵੀ ਸ਼ਾਇਦ ਸ਼ਬਦਾਂ ਪੱਖੋਂ ਵਿਹੂਣੇ ਰਹਿ ਜਾਓਗੇ ਕਿ ਅਸੀਂ ਇਸ ਖੁਸ਼ੀ ਨੂੰ ਕਿਵੇਂ ਬਿਆਨ ਕਰੀਏ ਕਿ ਪੰਜਾਬ ਜਿਹੜਾ ਉਹ ਨੈਸ਼ਨਲ ਸਰਵੇ ਦੇ ਵਿੱਚ ਨੰਬਰ ਇੱਕ ਆਇਆ, ਔਰ ਨੰਬਰ ਇੱਕ ਵੀ ਬਾਈ ਫਾਰ, ਕੋਈ ਇਹ ਨਹੀਂ ਹੈਗਾ ਵੀ ਇੱਕ ਪਰਸੈਂਟ ਨਾਲ ਦੋ ਪਰਸੈਂਟ, ਚੌਦਾਂ ਚੌਦਾਂ ਪਰਸੈਂਟ, ਪੰਦਰਾਂ ਪੰਦਰਾਂ ਪਰਸੈਂਟ, ਸਤਾਰਾਂ ਸਤਾਰਾਂ ਪਰਸੈਂਟ ਨਾ ਆਇਆ। ਅਬਦੁਲ ਕਲਾਮ ਜੀ ਨੇ ਲਿਖਿਆ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਰਾਤ ਨੂੰ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਤੁਹਾਡਾ ਜਿਹੜਾ ਸੁਪਨਾ ਸੀ ਕਿ ਪੰਜਾਬ ਨੂੰ ਨੰਬਰ ਇੱਕ ਬਣਾਉਣਾ ਹੈ, ਜਿਸ ਤਰ੍ਹਾਂ ਮਨੀਸ਼ ਜੀ ਨੇ ਕਿਹਾ, ਕੋਈ ਇੱਕ ਸਕੂਲ ਨੂੰ ਨੰਬਰ ਬਣਾਉਣ ਵਨ ਬਣਾਉਣਾ ਕੋਈ ਖਾਸ ਗੱਲ ਨਹੀਂ, ਇੱਕ ਜ਼ਿਲ੍ਹੇ ਨੂੰ ਨੰਬਰ ਵਨ ਬਣਾਉਣਾ ਕੋਈ ਹੋ ਜਾਂਦੀ ਹੈ ਮਿਹਨਤ ਇੰਨੀ, ਪਰ ਇੱਕ ਸੂਬੇ ਨੂੰ ਨੰਬਰ ਵਨ ਬਣਾਉਣਾ ਇਹ ਸੱਚੀ ਮੁੱਚੀ ਜਾਗਦੀਆਂ ਅੱਖਾਂ ਦਾ ਸੁਪਨਾ ਲੱਗਦਾ।